ਤੁਸੀਂ ਆਪਣੀ ਗੱਡੀ 'ਚ ਜਾ ਰਹੇ ਹੋ, ਗੱਡੀ ਟ੍ਰੈਫਿਕ ਸਿਗਨਲ ਤੇ ਰੁਕਦੀ ਹੈ, ਕੋਈ ਬੀਬੀ ਆਉਂਦੀ ਆ, ਉਹਦੇ ਕੁੱਛੜ ਦੇ ਵਿੱਚ ਬੱਚਾ ਚੱਕਿਆ, ਉਹ ਆ ਕੇ ਤੁਹਾਡੇ ਤੋਂ ਭੀਖ ਮੰਗਦੀ ਆ, ਕੱਪੜੇ ਪਾਟੇ ਆ ਉਹਦੇ, ਤੇ ਤੁਸੀਂ ਉਹਨੂੰ ਤਰਸ ਖਾ ਕੇ ਪੈਸੇ ਦੇ ਦਿੰਦੇ ਹੋ। ਪਰ ਕਦੇ ਸੋਚਿਆ ਕਿ ਉਹ ਪੈਸੇ ਕਿੱਥੇ ਜਾਂਦੇ ਆ? ਉਹ ਬੀਬੀ ਕੌਣ ਆ? ਉਹ ਹਮੇਸ਼ਾ ਭੀਖ ਕਿਉਂ ਮੰਗਦੀ? ਉਹਦੀ ਕੁੱਛੜ ਦੇ ਵਿੱਚ ਬੱਚਾ ਜਿਹੜਾ ਪਿਆ ਹਮੇਸ਼ਾ ਸੁੱਤਾ ਕਿਉਂ ਰਹਿੰਦਾ? ਤੇ ਜੇ ਮੈਂ ਤੁਹਾਨੂੰ ਆਖਾਂ ਕਿ ਇਹਦੇ ਪਿੱਛੇ ਬਹੁਤ ਵੱਡਾ ਮਾਫੀਆ ਕੰਮ ਕਰਦਾ, ਤੁਹਾਡਾ ਕੀ ਰਿਐਕਸ਼ਨ ਹੋਏਗਾ? ਤੇ ਜੇ ਮੈਂ ਇਹ ਆਖਾਂ ਜਿਹੜੀ ਉਹਦੀ ਕੁੱਛੜ ਦੇ ਵਿੱਚ ਅੱਠਾਂ ਮਹੀਨਿਆਂ ਦਾ, ਦਸਾਂ ਮਹੀਨਿਆਂ ਦਾ, ਸਾਲ ਦਾ ਬੱਚਾ ਪਿਆ ਆ, ਉਹਨੂੰ ਨਸ਼ਾ, ਉਹਨੇ ਨਸ਼ਾ ਕੀਤਾ, ਉਹਨੂੰ ਨਸ਼ਾ ਡੋਜ਼ ਦਿੱਤੀ ਆ, ਤੁਹਾਡਾ ਕੀ ਰਿਐਕਸ਼ਨ ਹੋਏਗਾ? ਇਹ ਮਾਫੀਆ ਕਿਵੇਂ ਕੰਮ ਕਰਦਾ, ਮੈਂ ਤੁਹਾਨੂੰ ਬਹੁਤ ਗੱਲਾਂ ਅੱਜ ਦੱਸਦਾ ਆ। Begger ਮਾਫੀਆ ਨਾਂ ਦਾ begger ਗੈਂਗ ਹੈ ਜਿਹੜਾ ਭਿਖਾਰੀਆਂ ਦਾ ਮਾਫੀਆ, ਬਹੁਤ ਵੱਡੇ ਲੈਵਲ ਤੇ ਹਿੰਦੁਸਤਾਨ ਦੇ ਵਿੱਚ ਇਹਨਾਂ ਦਾ ਨੈਟਵਰਕ ਹੈ। ਮੇਰੀ ਤੁਹਾਨੂੰ ਬੇਨਤੀ ਹੈ ਕਿ ਇਹ ਵੀਡੀਓ ਪੂਰੀ ਜ਼ਰੂਰ ਸੁਣਿਓ। ਦੋ ਹਜ਼ਾਰ ਬਾਈ ਦੀ ਗੱਲ ਹੈ, ਬਿਹਾਰ ਦੇ ਵਿੱਚੋਂ ਇੱਕ ਸੁਰੇਸ਼ ਮਾਂਝੀ ਨਾਂ ਦਾ ਨੌਜਵਾਨ ਕੰਮ ਦੀ ਤਲਾਸ਼ ਦੇ ਵਿੱਚ ਯੂਪੀ ਆਉਂਦਾ, ਯੂਪੀ ਦੇ ਕਾਨਪੁਰ ਏਰੀਆ ਦੇ ਵਿੱਚ ਆਉਂਦਾ। ਕਾਨਪੁਰ ਆ ਕੇ ਉਹ ਯਸ਼ੋਦਾ ਨਗਰ ਦੇ ਵਿੱਚ ਰਹਿਣ ਲੱਗ ਜਾਂਦਾ, ਜਿਹੜਾ ਸਲਮ ਏਰੀਆ, ਗਰੀਬਾਂ ਦਾ ਏਰੀਆ, ਉੱਥੇ ਰਹਿਣ ਲੱਗ ਜਾਂਦਾ ਹੈ। ਦੋ ਚਾਰ ਦਿਨ, ਹਫ਼ਤਾ ਜੌਬ ਲੱਭਣ ਦੀ ਕੋਸ਼ਿਸ਼ ਕਰਦਾ, ਕੋਈ ਛੋਟੀ ਮੋਟੀ ਨੌਕਰੀ ਮਿਲਦੀ ਵੀ ਉਹਨੂੰ। ਉੱਥੇ ਉਹਦੀ ਮੁਲਾਕਾਤ ਇੱਕ ਵਿਜੇ ਨਾਂ ਦੇ ਬੰਦੇ ਨਾਲ ਹੁੰਦੀ ਹੈ। ਵਿਜੇ ਉਹਨੂੰ ਕਹਿੰਦਾ ਆ ਕਿ ਮੈਂ ਤੈਨੂੰ ਜੌਬ ਲਵਾ ਦਾਂਗਾ। ਵਿਜੇ ਦਾ ਉਹਦਾ ਵਿਸ਼ਵਾਸ ਬਣ ਜਾਂਦਾ ਹੈ। ਵਿਜੇ ਉਹਨੂੰ ਫੋਨ ਕਰਕੇ ਇੱਕ ਦਿਨ ਕਹਿੰਦਾ ਆ ਕਿ ਆ ਜਾ, ਇੱਕ ਜੌਬ ਮਿਲ ਗਈ ਆ, ਆ ਜਾ ਆਪਾਂ ਗੱਲਬਾਤ ਕਰਦੇ ਆ। ਇੱਕ ਪੁਲ ਦੇ ਥੱਲੇ ਉਹਨੂੰ ਸੱਦਦਾ ਆ ਸੁਰੇਸ਼ ਮਾਂਝੀ ਨਾਂ ਦੇ ਬੰਦੇ ਨੂੰ। ਜਦੋਂ ਪੁਲ ਦੇ ਥੱਲੇ ਆ ਕੇ ਉਹ ਗੱਲਬਾਤ ਕਰਨ ਲੱਗਦਾ ਵਿਜੇ ਦੇ ਨਾਲ, ਪਿੱਛੋਂ ਉਹਦੇ ਕੋਈ ਬੰਦੇ ਆ ਕੇ ਸਿਰ ਤੇ ਕਾਲਾ ਕੱਪੜਾ ਪਾ ਲੈਂਦੇ ਆ, ਉਹਨੂੰ ਚੱਕ ਲੈ ਜਾਂਦੇ ਆ। ਸੁਰੇਸ਼ ਮਾਂਝੀ ਕਿਡਨੈਪ ਹੋ ਜਾਂਦਾ ਆ। ਦੋ ਹਜ਼ਾਰ ਬਾਈ ਦੀ ਗੱਲ ਆ ਇਹ। ਕਿਡਨੈਪ ਹੋਣ ਤੋਂ ਬਾਅਦ ਪਹਿਲਾਂ ਉਹਨੂੰ ਡੋਜ਼ ਦਿੱਤੀ ਜਾਂਦੀ ਆ, ਨਸ਼ੇ ਦੇ ਟੀਕੇ ਲਾਏ ਜਾਂਦੇ ਆ, ਬੇਹੋਸ਼ੀ ਦੇ ਟੀਕੇ ਲਾਏ ਜਾਂਦੇ ਆ। ਬੇਹੋਸ਼ ਕਰਨ ਤੋਂ ਬਾਅਦ ਉਸ ਦੀਆਂ ਅੱਖਾਂ ਦੇ ਵਿੱਚ ਕੈਮੀਕਲ ਪਾਇਆ ਜਾਂਦਾ ਆ, ਤੇ ਇੰਨੇ ਜ਼ਿਆਦਾ ਨੈਕਸਟ ਲੈਵਲ ਕੈਮੀਕਲ ਪਾਇਆ ਜਾਂਦਾ ਕਿ ਉਹ ਨੱਬੇ ਪਰਸੈਂਟ ਤੱਕ, ਨੱਬੇ ਤੋਂ ਪਚਾਨਵੇਂ ਪਰਸੈਂਟ ਤੱਕ ਅੰਨ੍ਹਾ ਹੋ ਜਾਂਦਾ, ਉਹਨੂੰ ਦਿਸਣਾ ਬੰਦ ਹੋ ਜਾਂਦਾ ਆ। ਕਰੂਅਲਟੀ ਦੀ ਹੱਦ ਵੇਖੋ, ਉਸ ਦੀਆਂ ਖੱਬੇ ਹੱਥ ਦੀਆਂ ਉਂਗਲੀਆਂ ਸਾਰੀਆਂ ਕੱਟ ਦਿੱਤੀਆਂ ਜਾਂਦੀਆਂ ਨੇ, ਉਹਦੇ ਸਰੀਰ ਤੇ ਗਰਮ ਰਾੜਾਂ ਨਾਲ ਵਾਰ ਕੀਤੇ ਜਾਂਦੇ ਆ ਸੁਰੇਸ਼ ਮਾਂਝੀ ਨਾਂ ਦੇ ਬੰਦੇ ਦੇ ਉੱਤੇ। ਤੇ ਗਰਮ ਰਾੜਾਂ ਨਾਲ ਵਾਰ ਤਾਂ ਕੀਤੇ ਜਾਂਦੇ ਆ ਕਿ ਉਹਦੇ ਸਰੀਰ ਤੇ ਜਿਹੜੇ ਉਹ, ਉਹ ਨਿਸ਼ਾਨ ਪੈ ਜਾਣ। ਕਾਨਪੁਰ ਦੇ ਵਿੱਚ ਉਹਨੂੰ ਚੱਕਿਆ ਸੀ, ਕਾਨਪੁਰ ਦੇ ਵਿੱਚ ਇੱਕ ਹਫ਼ਤਾ ਉਹਨੂੰ ਟੌਰਚਰ ਕੀਤਾ ਜਾਂਦਾ ਆ। ਵਿਜੇ ਨਾਂ ਦਾ ਬੰਦਾ ਇੱਕ ਰਾਜ ਨਾਂ ਦੇ ਬੰਦੇ, ਜਿਹੜਾ ਉਹਦਾ ਗੈਂਗ ਦਾ ਪਾਰਟਨਰ ਹੁੰਦਾ ਆ, ਉਹਨੂੰ ਨਾਲ ਜਿਹੜਾ ਸੁਰੇਸ਼ ਮਾਂਝੀ ਆ, ਉਹ ਦੋਨੇ ਜਾਣੇ ਦਿੱਲੀ ਟ੍ਰੇਨ ਰਾਹੀਂ ਦਿੱਲੀ ਆ ਜਾਂਦੇ ਆ। ਸੁਰੇਸ਼ ਮਾਂਝੀ ਨੂੰ ਦਿੱਲੀ ਲਿਆ ਜਾਂਦਾ ਆ। ਅਗਲੇ ਪੰਦਰਾਂ ਦਿਨ ਸੁਰੇਸ਼ ਮਾਂਝੀ ਨੂੰ ਖਾਣ ਨੂੰ ਕੁਛ ਨਹੀਂ ਦਿੱਤਾ ਜਾਂਦਾ, ਕਿਉਂਕਿ ਜਿਹੜਾ ਮਾਂਝੀ ਉਹ ਪਹਿਲਾਂ ਸਰੀਰਕ ਤੌਰ ਤੇ ਤਕੜਾ ਸੀ, ਤੇ ਜਦੋਂ ਉਸ ਤੋਂ ਭੀਖ ਮੰਗਵਾਉਣੀ ਸੀ ਤੇ ਉਹਨੂੰ ਸਰੀਰ ਤੌਰ ਤੇ ਕਮਜ਼ੋਰ ਕਰਨਾ ਪੈਣਾ ਸੀ ਤਾਂ ਕਿ ਉਹ ਲੋਕਾਂ ਦੇ ਵਿੱਚ ਤਰਸ ਦਾ ਪਾਤਰ ਬਣੇ। ਪੰਦਰਾਂ ਦਿਨ ਉਹਨੂੰ ਜਦੋਂ ਕੁਝ ਵੀ ਖਾਣ ਨੂੰ ਦਿੱਤਾ ਨਹੀਂ ਜਾਂਦਾ ਤਾਂ ਉਹਦਾ ਸਰੀਰ ਬਿਲਕੁਲ ਕਮਜ਼ੋਰ ਹੋ ਜਾਂਦਾ ਆ। ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਅਗਲੀ ਗੱਲ। ਮਾਝੀ ਤੋਂ ਜਿਹੜਾ ਆ ਭੀਖ ਮੰਗਵਾਉਣੀ, ਦਿੱਲੀ ਦੇ ਸਭ ਤੋਂ ਬਿਜ਼ੀ ਏਰੀਆ ਜਿਹੜਾ ਹੁੰਦਾ, ਕਰਾਊਡਡ ਏਰੀਆ, ਉੱਥੋਂ ਮਾਝੀ ਤੋਂ ਭੀਖ ਮੰਗਵਾਉਣੀ ਸ਼ੁਰੂ ਕੀਤੀ ਜਾਂਦੀ ਹੈ।
ਪਰ ਹਰ ਰੋਜ਼ ਸ਼ਾਮ ਨੂੰ ਜਿਹੜਾ ਕੈਮੀਕਲ ਦਿੱਤਾ ਜਾਂਦਾ ਹੈ, ਮਾਝੀ ਨੂੰ ਚੌਕ ਚੌਂਕ ਦੇ ਵਿੱਚ ਬਿਠਾ ਦਿੱਤਾ ਜਾਂਦਾ ਆ। ਉੱਥੋਂ ਉਹਨੂੰ ਕੀ ਕੀਤਾ ਜਾਂਦਾ, ਜਦੋਂ ਉਹਦੇ ਤੇ ਨਿਗਾਹ ਰੱਖੀ ਜਾਂਦੀ ਹੈ, ਉਹਦੇ ਮਗਰ ਬੰਦੇ ਛੱਡੇ ਜਾਂਦੇ ਆ। ਹੁਣ ਉਹਦਾ ਉਹਦੀ ਕਰੂਅਲਟੀ ਦੇਖੋ ਕਿ ਉਹਦੇ ਹੱਥ ਨਹੀਂ ਹੈਗੇ, ਉਹਦੇ ਅੱਖਾਂ, ਲੋਕ ਤਰਸ ਕਰਕੇ ਉਹਦੇ ਤੇ ਉਹਨੂੰ ਦਿੰਦੇ ਆ ਭੀਖ, ਤੇ ਜਿਹੜੀ ਵੀ ਕਮਾਈ ਇਕੱਠੀ ਹੁੰਦੀ ਆ ਉਹ ਜਿਹੜਾ ਗੈਂਗ ਦੇ ਲੀਡਰ ਆ ਸਰਗਣਾ ਰਾਜ ਦਾ ਵਿਜੇ ਜਾਂ ਕੋਈ ਵੀ ਉਹਨਾਂ ਦੇ ਲੀਡਰ, ਉਹ ਇਕੱਠੀ ਕਰ ਲੈਂਦੇ ਆ। ਇਹ ਕੰਮ ਚੱਲਦਾ ਰਹਿੰਦਾ ਹੈ ਤੇ ਉਹਨੂੰ ਡੋਜ਼ ਦਿੱਤੀ ਜਾਂਦੀ ਹੈ, ਲਗਾਤਾਰ ਡੋਜ਼ ਦਿੱਤੇ ਰਹਿੰਦੇ ਆ। ਪਰ ਮਾਝੀ ਦਾ ਸਰੀਰ, ਹੁਣ ਬੰਦੇ ਦੇ ਸਰੀਰ ਦੀ ਇੱਕ ਕਪੈਸਿਟੀ ਹੁੰਦੀ ਆ, ਤੇ ਉਸ ਤੋਂ ਇੰਨਾ ਜਿਹੜਾ ਆ ਦੁੱਖ ਕਸ਼ਟ ਨਹੀਂ ਝੱਲਿਆ ਜਾਂਦਾ। ਅੱਖਾਂ, ਹੱਥ ਤੇ ਬਾਡੀ ਦੇ ਵਿੱਚ ਜ਼ਿਆਦਾ ਇਨਫੈਕਸ਼ਨ ਹੋਣ ਕਰਕੇ ਬਹੁਤ ਜ਼ਿਆਦਾ ਸਾਰੀ ਬਾਡੀ ਦੇ ਵਿੱਚ ਜਿਹੜੀ ਇਨਫੈਕਸ਼ਨ ਫੈਲ ਜਾਂਦੀ ਹੈ। ਇਨਫੈਕਸ਼ਨ ਫੈਲਣ ਤੋਂ ਬਾਅਦ ਹਾਲਾਤ ਇਹ ਹੋ ਜਾਂਦੇ ਆ, ਉਹਨੂੰ ਸਿਰਫ ਦੋ ਰੋਟੀਆਂ ਦਿੰਦੀਆਂ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਉਹਦੇ ਬਾਡੀ ਵਿੱਚ ਕਮਜ਼ੋਰੀ ਰਹੇ। ਹਾਲਾਤ ਇਹ ਹੋ ਜਾਂਦੇ ਆ ਕਿ ਉਹ ਤੋਂ ਆਪਣੇ ਪੈਰਾਂ ਤੇ ਵੀ ਖੜਾ ਖੜਿਆ ਨਹੀਂ ਜਾਂਦਾ। ਰਾਜ ਹੋਰੀ ਜਿਹੜੇ ਉੱਥੇ ਉੱਥੋਂ ਉਹਨੂੰ ਕਹਿੰਦੇ ਆ ਵਾਪਸ ਕਾਨਪੁਰ ਭੇਜ ਦਿੱਤੇ ਜਾਂਦੇ, ਕਿਉਂਕਿ ਉਹ ਭੀਖ ਮੰਗਣ ਦੇ ਕਾਬਿਲ ਨਹੀਂ ਰਿਹਾ। ਕਾਨਪੁਰ ਉਹਨੂੰ ਇੱਕ ਹਫ਼ਤਾ ਰੈਸਟ ਦਿੱਤੀ ਜਾਂਦੀ ਆ, ਫਿਰ ਉਦੋਂ ਭੀਖ ਮੰਗਾਈ ਜਾਂਦੀ ਆ। ਪਰ ਉਹ ਉਹਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਗਏ ਸੀ ਕਿ ਉਹ ਉਹ ਮਤਲਬ ਜਿਉਂਦਾ ਲਾਸ਼ ਬਣ ਗਿਆ ਸੀ। ਕੀ ਕਰਦੇ ਆ ਰਾਜ ਹੋਰੀ, ਵਿਜੇ ਹੋਰੀ, ਉਹਨਾਂ ਦਾ ਪੂਰਾ ਗੈਂਗ ਉਹਨੂੰ ਗੱਡੀ ਦੇ ਵਿੱਚ ਪਾਉਂਦੇ ਆ, ਸੜਕ ਦੇ ਕਿਨਾਰੇ ਡੰਪ ਕਰਕੇ ਸੁੱਟ ਜਾਂਦੇ ਆ, ਆਪਣੇ ਆਪ ਦੇ ਵਿੱਚ ਸੁੱਟ ਜਾਂਦੇ ਆ ਕਿ ਮਰ ਜਾਏਗਾ। ਉਸ ਤੇ ਕਿਸੇ ਦੀ ਨਿਗਾਹ ਪੈਂਦੀ ਹੈ, ਕਿਸੇ ਰਾਹਗੀਰ ਦੀ, ਕਿਸੇ ਪੁਲਿਸ ਵਾਲੇ ਦੀ, ਉਹਨੂੰ ਚੱਕ ਕੇ ਹਸਪੀਟਲ ਭੇਜਿਆ ਜਾਂਦਾ ਆ। ਸੁਰੇਸ਼ ਮਾਝੀ ਦੀਆਂ ਅੱਖਾਂ ਚਲੇ ਗਈਆਂ, ਹੱਥ ਚਲੇ ਗਿਆ, ਪਰ ਉਹ ਬੋਲ ਸਕਦਾ। ਉਹ ਪੁਲਿਸ ਨੂੰ ਆਪਣੇ ਬਿਆਨ ਦਰਜ ਕਰਾਉਂਦਾ ਕਿ ਮੇਰੇ ਨਾਲ ਆਹ ਸਟੋਰੀ ਹੈ, ਮੇਰੇ ਨਾਲ ਆਹ ਕੁਝ ਹੋਇਆ, ਆਪਣਾ ਐਡਰੈਸ ਦੱਸਦਾ। ਉਹਦੇ ਮਾਂ-ਬਾਪ ਹਸਪੀਟਲ ਆਉਂਦੇ ਆ। ਹੁਣ ਦੇਖੋ, ਇੱਕ ਮਾਂ ਵਾਸਤੇ ਕਹਿੰਦੇ ਹੁੰਦੇ ਆ ਕਿ ਮਾਂ ਅੱਖਾਂ ਬੰਦ ਕਰਕੇ ਵੀ ਆਪਣੇ ਬੱਚੇ ਦੀ ਪਹਿਚਾਣ ਕਰ ਸਕਦੀ ਹੈ, ਪਰ ਸੋਚ ਕੇ ਵੇਖੋ ਹਾਲਾਤ ਉਸਦੇ ਬੱਚੇ ਦੇ, ਸੁਰੇਸ਼ ਮਾਂਝੀ ਦੇ ਹਾਲਾਤ ਇਹ ਹੋ ਗਏ ਸੀ ਕਿ ਉਸ ਦੇ ਮਾਂ-ਬਾਪ ਨੇ ਉਸ ਨੂੰ ਪਹਿਚਾਨਣ ਤੋਂ ਮਨਾ ਕਰਤਾ ਸੀ। ਉਹਨਾਂ ਨੇ ਆਖ ਦਿੱਤਾ ਸੀ ਕਿ ਇਹ ਸਾਡਾ ਬੱਚਾ ਨਹੀਂ, ਕਿਉਂਕਿ ਉਹਦੇ ਸਰੀਰ ਦੀ ਹਾਲਾਤ ਇੰਨੇ ਜ਼ਿਆਦਾ ਭੈੜੇ ਕਰ ਦਿੱਤੇ ਸੀਗੇ। ਪਰ ਜਦੋਂ ਉਸ ਬੱਚੇ ਨੇ, ਸੁਰੇਸ਼ ਮਾਂਝੀ ਨੇ ਉਹਨਾਂ ਨੂੰ ਬੋਲ ਕੇ ਦੱਸੀ ਸਾਰੀ ਗੱਲਬਾਤ, ਤੇ ਮਾਂ-ਬਾਪ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਵੀ ਸਾਡੇ ਪੁੱਤ ਨਾਲ ਹੋ ਕੀ ਗਿਆ। ਇੰਨੀ ਜ਼ਿਆਦਾ ਸਰੀਰ ਦੇ ਉਹਦੀ ਤਕਲੀਫ ਹੋ ਗਈ ਸੀ। ਉਸ ਤੋਂ ਬਾਅਦ ਉਹ ਉੱਥੋਂ ਜਾਂਦਾ ਆ, ਲੋਕਲ ਐਮਐਲਏ ਦੇ ਨਾਲ, ਲੋਕਲ ਪੁਲਿਸ ਵਾਲਿਆਂ ਦੇ ਨਾਲ ਮਿਲ ਕੇ ਜਿਹੜਾ ਆ ਅੱਗੇ ਗੈਂਗ ਨੂੰ ਫੜਨ ਦਾ ਕੰਮ ਸ਼ੁਰੂ ਕੀਤਾ ਜਾਂਦਾ ਆ। ਜਿਹੜਾ ਬੰਦਾ ਉਹਨੂੰ ਦਿੱਲੀ ਲੈ ਕੇ ਗਿਆ ਸੀ, ਰਾਜ ਨਾਂ ਦਾ ਬੰਦਾ, ਉਹ ਫੜਿਆ ਜਾਂਦਾ ਆ। ਉਹ ਵੀ ਤਾਂ ਫੜਿਆ ਜਾਂਦਾ ਆ, ਜਿਹੜਾ ਸੁਰੇਸ਼ ਮਾਂਝੀ ਹੈ ਉਹ ਉਹਦੀ ਆਵਾਜ਼ ਪਛਾਣ ਜਾਂਦਾ। ਅੱਖਾਂ ਤੋਂ ਉਹਨੂੰ ਦਿਸਦਾ ਨਹੀਂ, ਪਰ ਉਹਦੀ ਆਵਾਜ਼ ਪਹਿਚਾਣ ਲੈਂਦਾ ਹੈ ਕਿ ਇਹ ਬੰਦੇ ਨੇ ਮੈਨੂੰ ਡਿਟੇਨ ਕੀਤਾ ਹੋਇਆ ਸੀ, ਮੈਨੂੰ ਫੜਿਆ ਹੋਇਆ ਸੀ। ਤੇ ਜਿਹੜਾ ਵਿਜੇ ਨਾਂ ਦਾ ਬੰਦਾ, ਜਿਹੜਾ ਸਭ ਤੋਂ ਪਹਿਲਾਂ ਬੰਦਾ, ਅੱਜ ਦੀ ਡੇਟ ਤੱਕ ਉਹ ਬੰਦਾ ਫਰਾਰ, ਅੱਜ ਦੀ ਡੇਟ ਤੱਕ ਉਹ ਬੰਦਾ ਨਹੀਂ ਫੜਿਆ ਗਿਆ। ਇਹ ਉਹ ਕੇਸ ਹੈ ਜਿਹੜਾ ਮੀਡੀਆ ਦੇ ਸਾਹਮਣੇ ਆ ਗਿਆ, ਤੇ ਅੱਜ ਇਦਾਂ ਦੇ ਹਜ਼ਾਰਾਂ ਕੇਸ ਹਿੰਦੁਸਤਾਨ ਦੇ ਵਿੱਚ ਨੇ।
ਸੱਠ ਹਜ਼ਾਰ ਬੱਚਾ, ਸੱਠ ਹਜ਼ਾਰ ਬੱਚਾ ਅਫੀਸ਼ੀਅਲ ਡਾਟਾ ਕਹਿੰਦਾ ਆ ਕਿ ਹਿੰਦੁਸਤਾਨ ਦਾ ਹਰ ਇੱਕ ਸਾਲ ਅਗਵਾ ਹੁੰਦਾ ਆ, ਹਰ ਸਾਲ ਖੋ ਜਾਂਦਾ ਆ। ਉਹ ਕਿੱਥੇ ਜਾਂਦੇ ਆ, ਉਹਨਾਂ ਨਾਲ ਕੀ ਬਣਦੀ ਆ, ਪਤਾ ਨਹੀਂ। ਰੋਜ਼ ਦਾ ਇੱਕ ਸੌ ਸੱਠ ਇੱਕ ਸੌ ਸੱਤਰ ਦੇ ਲਗਭਗ ਬੱਚਾ ਜਿਹੜਾ ਗੁੰਮ ਹੁੰਦਾ ਆ। ਇਹ ਅਫੀਸ਼ੀਅਲ ਡਾਟਾ ਇੰਡੀਆ ਦਾ। ਇਹ ਸਰਗਣਾ ਕੰਮ ਕਿਵੇਂ ਕਰਦਾ ਆ? ਤੁਸੀਂ ਦੇਖਿਆ ਹੋਊਗਾ ਕਿ ਇਹ ਨਾ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਟਾਰਗੇਟ ਕਰਦੇ ਆ, ਹੈਂਡੀਕੈਪਡ ਬੰਦਿਆਂ ਨੂੰ ਟਾਰਗੇਟ ਕਰਦੇ ਆ, ਵੂਮਨ ਨੂੰ ਟਾਰਗੇਟ ਕਰਦੇ ਆ। ਉਹਨਾਂ ਨੂੰ ਲਿਆ ਕੇ ਇੱਕ ਦੂਜੇ ਕੋਲ ਵੇਚਿਆ ਜਾਂਦਾ। ਦੋ ਹਜ਼ਾਰ ਦਸ ਦੀ ਗੱਲ ਹੈ, ਇੱਕ ਭੀਮੱਪਾ ਨਾਂ ਦਾ ਬੱਚਾ ਸੀਗਾ ਤੇਰਾਂ ਸਾਲਾਂ ਦਾ। ਉਹਨੇ ਇੱਕ ਗੱਲ ਰਿਵੀਲ ਕੀਤੀ ਸੀਗੀ ਕਿ ਕਹਿੰਦਾ ਮੈਂ ਇੱਕ ਵਾਰੀ ਮੀਂਹ ਦੇ ਵਿੱਚ ਖੜਾ ਸੀਗਾ, ਮੇਰੇ ਕੋਲ ਮੇਰੀ ਛੋਟੀ ਭੈਣ ਜਾਂ ਕੋਈ ਉਹਦੇ ਨਾਲ ਛੋਟਾ ਜਵਾਕ ਵੀ ਸੀ। ਕਹਿੰਦਾ ਮੀਂਹ ਦੇ ਵਿੱਚ ਮੈਂ ਬਹੁਤ ਠੰਡ ਨਾਲ ਕੰਬ ਰਿਹਾ ਸੀ, ਇੱਕ ਬੀਬੀ ਆਉਂਦੀ ਆ ਤੇ ਉਹਨੂੰ ਸੌ ਰੁਪਇਆ ਦੇ ਦਿੱਤਾ ਜਾਂਦਾ ਆ। ਬੱਚਿਆਂ ਤੇ ਵੀ ਨਿਗਾਹ ਰੱਖੀ ਜਾਂਦੀ ਆ, ਇਹ ਗੈਂਗ ਦੇ ਸਰਗਣਾ ਮੈਂਬਰ ਜਿਹੜਾ ਉਹ ਨਿਗਾਹ ਰੱਖਦੇ ਆ। ਜਦੋਂ ਉਹਨਾਂ ਨੇ ਦੇਖਿਆ ਕਿ ਇਸ ਬੱਚੇ ਨੂੰ ਮੀਂਹ ਦੇ ਵਿੱਚ ਕੰਬਦੇ ਹੋਏ ਨੂੰ ਸੌ ਰੁਪਇਆ ਦੇ ਕੇ ਗਈ ਹੈ ਬੀਬੀ, ਇੱਕ ਬੀਬੀ, ਉਹਨਾਂ ਨੇ ਇਸ ਚੀਜ਼ ਨੂੰ ਕੈਸ਼ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਉਹ ਬੱਚਾ ਦੱਸਦਾ ਹੈ ਕਿ ਸਾਨੂੰ ਮੀਂਹ ਦੇ ਵਿੱਚ ਜਾਣਬੁੱਝ ਕੇ, ਠੰਡ ਦੇ ਵਿੱਚ ਜਾਣਬੁੱਝ ਕੇ ਗਿੱਲਾ ਕਰਕੇ ਜਿਹੜਾ ਆ ਚੌਂਕਾਂ ਤੇ ਖੜਾਇਆ ਜਾਂਦਾ ਆ ਕਿ ਜਿੰਨੀ ਜ਼ਿਆਦਾ ਕਰੂਅਲਟੀ ਹੋਊਗੀ, ਜਿੰਨੀ ਜ਼ਿਆਦਾ ਅਸੀਂ ਤਕਲੀਫ ਦੇ ਵਿੱਚ ਬੱਚੇ ਹੋਣਗੇ, ਓਨੇ ਜਿਹੜੇ ਆ ਉਹ ਲੋਕ ਸਾਡੇ ਤੇ ਦਇਆ ਕਰਨਗੇ, ਪੈਸੇ ਦੇਣਗੇ। ਜਿਹੜੇ ਬੱਚੇ ਹੁੰਦੇ ਆ, ਇਹਨਾਂ ਤੇ ਰਿਪੋਰਟ ਛਪ ਕੇ ਸਾਹਮਣੇ ਆਉਂਦੀ ਆ ਕਿ ਇਹਨਾਂ ਨੂੰ ਬਹੁਤ ਸਾਰਾ ਨਸ਼ਾ ਦਿੱਤਾ ਜਾਂਦਾ ਆ। ਤੁਸੀਂ ਦੇਖਿਆ ਹੋਊਗਾ ਕਿ ਜਿੰਨੇ ਵੀ ਬੱਚੇ ਇਹਨਾਂ ਦੀ ਕੁਛੜ ਚੱਕੇ ਹੁੰਦੇ ਆ, ਉਹ ਸਾਰੇ ਸੁੱਤੇ ਪਏ ਹੁੰਦੇ ਆ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਦੋ ਹਜ਼ਾਰ ਨੌ ਦੇ ਵਿੱਚ ਜਿਹੜੀ ਬੜੀ ਡਰਾਉਣੀ ਆ। ਦੋ ਹਜ਼ਾਰ ਨੌ ਦੇ ਵਿੱਚ ਬੈਂਗਲੁਰੂ ਦੇ ਵਿੱਚ ਕੀ ਹੁੰਦਾ ਆ? ਬੈਂਗਲੁਰੂ I T sector ਦਾ ਹੱਬ ਆ, ਉੱਥੇ ਬਹੁਤੇ ਲੋਕ ਜੌਬ ਕਰਦੇ ਆ ਜਾਂ ਅਮੀਰ ਰਿਚ ਫੈਮਲੀਆਂ ਰਹਿੰਦੇ ਆ। ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹ ਬਣਿਆ ਹੋਇਆ, ਇੱਥੇ ਵੀ ਵੱਡੇ ਸ਼ਹਿਰਾਂ ਦੇ ਵਿੱਚ ਬਣਿਆ ਹੋਇਆ, ਜਿਹਨੂੰ ਡੇ ਕੇਅਰ ਸੈਂਟਰ ਕਹਿੰਦੇ ਆ। ਉੱਥੇ ਕੀ ਕਹਿੰਦੇ, ਜਿੱਥੇ ਹਸਬੈਂਡ ਵਾਈਫ ਦੋਨੇ ਕੰਮ ਕਰਦੇ ਆ, ਉਹਨਾਂ ਕੋਲ ਆਪਦੇ ਬੱਚੇ ਨੂੰ ਪਾਲਣ ਦਾ, ਬੱਚੇ ਨੂੰ ਖਵਾਉਣ ਪਵਾਉਣ ਦਾ ਸਮਾਂ ਨਹੀਂ ਹੁੰਦਾ, ਤੇ ਉਹ ਕੀ ਕਰਦੇ ਆ, ਡੇ ਕੇਅਰ ਸੈਂਟਰ ਦੇ ਵਿੱਚ ਛੱਡ ਜਾਂਦੇ ਆ ਜਾਂ ਕਿਸੇ ਨੈਨੀ ਕੋਲ ਰੱਖ ਛੱਡ ਜਾਂਦੇ ਆ। ਅਮੀਰ ਬੰਦੇ ਵੀ ਇਹ ਕਰਦੇ ਆ, ਆਫਿਸ ਵਾਲੇ ਕੰਮ ਵੀ ਕਰਦੇ ਆ। ਦੋ ਹਜ਼ਾਰ ਨੌ ਦੇ ਵਿੱਚ ਬੈਂਗਲੌਰ ਦੇ ਵਿੱਚ ਇੱਕ ਨੈਨੀ ਦੇ ਕੋਲ ਇੱਕ ਪਰਿਵਾਰ ਜਿਹੜਾ ਹੈ ਉਹ ਬੱਚੇ ਨੂੰ ਛੱਡ ਕੇ ਜਾਂਦਾ ਸੀ। ਉਹ ਨੈਨੀ ਅੱਗੇ ਉਹ ਸਵੇਰੇ ਸੱਤ ਵਜੇ ਅੱਠ ਵਜੇ ਛੱਡ ਜਾਂਦੇ ਆ। ਨੈਨੀ ਅੱਗੇ ਕੀ ਕਰਦੀ ਆ, ਉਹ ਉਸ ਅਮੀਰ ਘਰ ਦੇ ਬੱਚੇ ਨੂੰ ਡਰੱਗ ਦਿੰਦੀ ਆ, ਉਹਦੇ ਪੁਰਾਣੇ ਕੱਪੜੇ ਪਾਉਂਦੀ ਆ ਤੇ ਉਹਨੂੰ ਅੱਗੇ ਰੈਂਟ ਤੇ ਦੇ ਦਿੰਦੀ ਆ ਸੌ ਰੁਪਏ ਰੋਜ਼ਾਨਾ। ਸ਼ਾਮ ਨੂੰ ਪੰਜ ਵਜੇ ਉਹ ਫੈਮਿਲੀ ਲੈਣ ਤੇ ਲੈਣ ਵਾਸਤੇ ਛੇ ਵਜੇ ਲੈਣ ਵਾਸਤੇ ਆਉਂਦੀ ਆ ਤੇ ਉਹ ਉਹਨਾਂ ਤੋਂ ਇੱਕ ਘੰਟਾ ਪਹਿਲਾਂ ਲਿਆ ਕੇ ਬੱਚੇ ਨੂੰ ਸੁਰਤ 'ਚ ਲਿਆਉਂਦੀ ਆ, ਬੱਚੇ ਦੇ ਨਲਾ ਧਵਾ ਕੇ ਨਵੇਂ ਕੱਪੜੇ ਪਾਉਂਦੀ ਆ ਤੇ ਬੱਚਾ ਵਾਪਸ ਕਰ ਦਿੰਦੀ ਆ। ਪਰਿਵਾਰ ਨੂੰ ਇਦਾਂ ਲੱਗਦਾ ਕਿ ਸਾਡਾ ਬੱਚਾ ਬਹੁਤ ਖੁਸ਼ ਰਹਿ ਰਿਹਾ, ਬਹੁਤ ਅੱਛੇ ਵਧੀਆ ਤਰੀਕੇ ਨਾਲ ਨੈਨੀ ਕੇਅਰ ਕਰਦੀ ਆ, ਪਰ ਇਦਾਂ ਨਹੀਂ ਸੀ। ਹੌਲੀ ਹੌਲੀ ਜਦੋਂ ਬੱਚੇ ਦੇ ਸਰੀਰ ਦੇ ਵਿੱਚ ਡੋਜ਼ ਵਧਣ ਲੱਗ ਜਾਂਦੀ ਹੈ, ਉਹ ਕਿਤੇ ਮੈਡੀਕਲ ਚੈੱਕਅਪ ਵਾਸਤੇ ਜਾਂਦੇ ਆ, ਉੱਥੇ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਬੱਚੇ ਨਾਲ ਆਹ ਕੁਛ ਹੋ ਰਿਹਾ ਆ।
ਇਹ ਗਰੋਹ, ਇਹ ਨੈਟਵਰਕ, ਇਹ ਗੈਂਗ ਪੂਰੇ ਹਿੰਦੁਸਤਾਨ ਦੇ ਵਿੱਚ ਕੰਮ ਕਰਦੇ ਆ। ਸਾਰੇ ਪੂਰੇ ਇੰਡੀਆ ਦੇ ਵਿੱਚ ਇਹਨਾਂ ਦਾ ਜਿਹੜਾ ਨੈਟਵਰਕ ਫੈਲਿਆ ਹੋਇਆ ਆ। ਤਾਮਿਲਨਾਡੂ ਦੇ ਵਿੱਚ ਪਿੱਛੇ ਜੇ ਬੜਾ ਰੌਲਾ ਪਿਆ ਸੀ, ਉੱਥੇ ਚੇਨਈ ਦੇ ਵਿੱਚ ਜਿਹੜੇ ਆ ਉਹ ਫੜੇ ਗਏ ਸੀ, ਕਿ ਗਰੋਹ ਫੜਿਆ ਸੀ, ਕਿ ਗੈਂਗ ਫੜਿਆ ਸੀ, ਜਿਹੜੇ ਕੀ ਕਰਦੇ ਸੀ ਕਿ ਮੰਦਿਰ ਦੇ ਬਾਹਰ ਜਿਹੜੀਆਂ ਬੀਬੀਆਂ ਨੂੰ ਭਗਵੇਂ ਰੰਗ ਦੇ ਕੱਪੜੇ ਪਾ ਕੇ ਮੰਦਿਰ ਦੇ ਬਾਹਰ ਬਿਠਾਉਂਦੇ ਸੀ, ਉਹ ਉੱਥੇ ਭੀਖ ਮੰਗਦੀਆਂ ਸੀ। ਉਹੀ ਬੀਬੀਆਂ ਬਾਅਦ ਦੇ ਵਿੱਚ ਜਦੋਂ ਬਕਰੀਦ ਜਾਂ ਕੋਈ ਹੋਰ ਈਦ ਦਾ ਤਿਉਹਾਰ ਆਉਂਦਾ ਤੇ ਉਹ ਮਸਜਿਦ ਦੇ ਸਾਹਮਣੇ ਬੁਰਕੇ ਪਾ ਕੇ ਬਹਿ ਜਾਂਦੀਆਂ ਸੀ। ਜਦੋਂ ਆਪਣੇ ਧਰਮ ਦੀਆਂ ਬੀਬੀਆਂ ਨੂੰ ਲੋਕ ਭੀਖ ਮੰਗਦੇ ਤਰਸ ਦੇਖਦੇ ਸੀ ਤੇ ਉਹ ਤਰਸ ਦੇ ਆਧਾਰ ਤੇ ਪੈਸੇ ਦੇ ਜਾਂਦੇ ਸੀ। ਇਹ ਗੈਂਗ ਚੇਨਈ ਦੇ ਵਿੱਚ ਫੜਿਆ ਗਿਆ ਆ। ਪੰਜਾਬ ਦੀ ਗੱਲ ਕਰੀਏ ਤਾਂ ਪਿੱਛੇ ਜਿਹੜੇ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਜਿਹੜੇ ਸ਼ਹੀਦੀ ਜੋੜ ਮੇਲੇ ਹੋਏ ਆ, ਉੱਥੇ ਤੁਸੀਂ ਨੈਟ ਨੈਟ ਤੇ ਵੀਡੀਓ ਬਹੁਤ ਸਾਰੀਆਂ ਪਈਆਂ ਨੇ, ਬਹੁਤ ਸਾਰੇ ਪੇਜਾਂ ਵਾਲੇ, ਬਹੁਤ ਸਾਰੇ ਯੂਟਿਊਬਰਾਂ ਨੇ ਇਹ ਚੀਜ਼ਾਂ ਨੋਟਿਸ ਕੀਤੀਆਂ ਨੇ ਕਿ ਯੂਪੀ ਬਿਹਾਰ ਤੋਂ ਬੰਦੇ ਆ ਕੇ ਜਿਨ੍ਹਾਂ ਦੀਆਂ ਦਾੜੀਆਂ ਰੱਖੀਆਂ ਨੇ, ਜਿਨ੍ਹਾਂ ਦੇ ਸਿਰ ਤੇ ਗੋਲ ਦਸਤਾਰਾਂ ਬੰਨਾ, ਜੋ ਬੋਲਦੇ ਹਿੰਦੀ ਨੇ,
तो भीख मांग रहे थे?
नहीं मांग रहे, मैं भगवान की कसम खा के कह रहा हूँ बाबू, यही है मेरे पास नहीं है बाबू।
ਉਹਨਾਂ ਦੇ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ, ਉਹਨਾਂ ਕੋਲ ਤੋਂ ਹਜ਼ਾਰਾਂ ਰੁਪਈਆ ਦਸ ਦਸ ਦੇ ਭੀਖ ਮੰਗੇ ਹੋਏ ਨਿਕਲੇ, ਕਿਉਂਕਿ ਪੰਜਾਬ ਦੇ ਲੋਕ ਦਰਿਆ ਦਿਲ ਨੇ ਤੇ ਉਹ ਭੀਖ ਦਿੰਦੇ ਆ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਇੱਕ ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ, ਕੁਝ ਬੱਚੇ ਕੀ ਕਰਦੇ ਆ, ਉਹਨਾਂ ਦੇ ਹੱਥ ਤੇ ਸਮਾਰਟ ਵਾਚ ਲੱਗੀ ਹੁੰਦੀ ਆ, ਉਹ ਟ੍ਰੈਫਿਕ ਸਿਗਨਲ ਤੇ ਗੱਡੀ ਰੁਕਦੀ ਆ ਤੇ ਉਹ ਤੁਹਾਡੀ ਗੱਡੀ ਦਾ ਫਰੰਟ ਫਰੰਟ ਸ਼ੀਸ਼ਾ ਜਿਹੜਾ ਉਹ ਸਾਫ਼ ਕਰਨ ਲੱਗ ਜਾਂਦੇ ਆ। ਉਹਨਾਂ ਦੇ ਹੱਥ ਤੇ ਸਮਾਰਟ ਵਾਚ ਲੱਗੀ ਹੁੰਦੀ ਆ ਤੇ ਉਹ ਸ਼ੀਸ਼ਾ ਸਾਫ਼ ਕਰਦੇ ਕਰਦੇ ਜਿੱਥੇ ਨਾ ਫਾਸਟ ਟੈਗ ਦਾ ਜਿਹੜਾ ਸਟੀਕਰ ਲੱਗਾ ਹੁੰਦਾ, ਜਿੱਥੇ ਫਾਸਟ ਟੈਗ ਦਾ, ਉਸ ਵਾਚ ਦੇ ਵਿੱਚ, ਉਹਨਾਂ ਦੀ ਸਮਾਰਟ ਵਾਚ ਦੇ ਵਿੱਚ ਸਕੈਨਰ ਹੁੰਦਾ ਤੇ ਉਹ ਸਾਫ਼ ਕਰਦੇ ਕਰਦੇ ਇਦਾਂ ਉਹ ਸਕੈਨਰ ਫਾਸਟ ਟੈਗ ਵਾਲੇ ਤੇ ਘੁਮਾ ਦਿੰਦੇ ਆ ਤੇ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਜਾਂਦੇ ਆ। ਹੁਣ ਸੋਚ ਕੇ ਦੇਖੋ, ਇੱਕ ਅੱਠਾਂ ਸਾਲਾਂ ਦਾ ਜਵਾਕ ਜਿਹਨੂੰ ਫੋਨ ਵੀ ਨਹੀਂ ਚਲਾਉਣਾ, ਉਹਦੇ ਕੋਲ ਐਡੀ ਮਹਿੰਗੀ ਸਮਾਰਟ ਵਾਚ ਕਿੱਥੋਂ ਆ ਗਈ? ਇਹਦਾ ਮਤਲਬ ਉਹਦੇ ਮਗਰ ਕੋਈ ਗੈਂਗ ਕੰਮ ਕਰਦਾ। ਅਗਲੀ ਗੱਲ ਕੀ ਹੈ, ਸਰਕਾਰਾਂ ਇਹਨਾਂ ਨੂੰ ਰੋਕ ਸਕਦੀਆਂ ਜਾਂ ਰੋਕਦੀਆਂ ਜਾਂ ਲਾਅ ਕੀ ਕਹਿੰਦਾ? ਵੱਖ-ਵੱਖ ਸਟੇਟਾਂ ਦੇ ਵੱਖੋ ਵੱਖਰੇ ਕਾਨੂੰਨ ਆ। ਸੁਪਰੀਮ ਕੋਰਟ ਦੇ ਵਿੱਚ ਕਈ ਵਾਰੀ ਇਹਨੂੰ ਰੋਕਣ ਵਾਸਤੇ ਜਿਹੜਾ ਭੀਖ ਦਾ ਜਿਹੜਾ ਨੈਟਵਰਕ ਹੈ, ਜਿਹੜਾ ਭੀਖ ਮੰਗਣੀ ਨਹੀਂ ਮੰਗਣੀ, ਇਹਦੇ ਇਹਨੂੰ ਰੋਕਣ ਵਾਸਤੇ ਬਹੁਤ ਵਾਰੀ ਪਟੀਸ਼ਨਾਂ ਪੈ ਚੁੱਕੀਆਂ, ਪਰ ਸੁਪਰੀਮ ਕੋਰਟ ਵੱਲੋਂ ਇਹ ਕਹਿ ਕੇ ਪਟੀਸ਼ਨ ਰੱਦ ਕਰ ਦਿੱਤੀ ਜਾਂਦੀ ਆ ਕਿ ਜਿਹੜੇ ਲੋਕ ਗਰੀਬ ਨੇ ਉਹ ਕੀ ਕਰਨ। ਜੇ ਤੁਸੀਂ ਮਿਨੀਮਮ ਵੇਜ ਸਰਕਾਰ ਨੂੰ ਕਹਿੰਦੇ ਵੀ ਜੇ ਤੁਸੀਂ ਰੁਜ਼ਗਾਰ ਸਾਰੇ ਬੰਦਿਆਂ ਨੂੰ ਪ੍ਰੋਵਾਈਡ ਨਹੀਂ ਕਰਾ ਸਕਦੇ, ਉਹਨਾਂ ਨੇ ਰੋਟੀ ਖਾਣ ਵਾਸਤੇ ਕੁਛ ਨਾ ਕੁਛ ਤੇ ਕਰਨਾ ਆ। ਇਸ ਲਈ ਇਹਦਾ ਅੱਜ ਤੱਕ ਲਾਅ ਨਹੀਂ ਬਣ ਸਕਿਆ, ਤੁਸੀਂ ਭੀਖ ਮੰਗ ਸਕਦੇ ਕਿ ਨਹੀਂ ਮੰਗ ਸਕਦੇ, ਇਹਦਾ ਲਾਅ ਨਹੀਂ ਬਣਿਆ। ਹਾਲਾਂਕਿ ਕੁਝ ਸਟੇਟਾਂ ਨੇ ਆਪਣੇ ਤੌਰ ਤੇ ਜਿਹੜੇ ਲਾਅ ਬਣਾਇਆ, ਜਿਵੇਂ ਕਿ ਮਹਾਰਾਸ਼ਟਰ ਜਾਂ ਵੱਡੀਆਂ ਸਟੇਟਾਂ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਐਨ ਜੀ ਓ ਆ, ਉਸ ਐਨ ਜੀ ਓ ਨੇ ਕੀ ਕੀਤਾ ਸੀ, ਇਸ ਨੈਟਵਰਕ ਨੂੰ ਹੱਥ ਪਾਇਆ ਸੀ, ਇਸ ਨੈਟਵਰਕ ਨੂੰ ਬੰਦ ਕਰਾਉਣ ਦੀ ਜਿਹੜਾ ਬੀੜਾ ਚੱਕਿਆ ਸੀ। ਹੁੰਦਾ ਕੀ ਹੈ, ਉਹਨਾਂ ਨੇ ਜਦੋਂ ਐਕਸਪੋਜ਼ ਕਰਨਾ ਸ਼ੁਰੂ ਕੀਤਾ, ਉਹਨਾਂ ਨੇ ਜਦੋਂ ਭਿਖਾਰੀਆਂ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਪੋਲੀਟੀਸ਼ੀਅਨ ਵਿੱਚ ਆ ਗਏ, ਬੜੇ ਵੱਡੇ ਪੋਲੀਟੀਸ਼ੀਅਨ ਨੇ ਉੱਥੇ ਆ ਕੇ ਐਨ ਜੀ ਓ ਨੂੰ ਬੰਦ ਕਰਾਤਾ, ਐਨ ਜੀ ਓ ਦੇ ਵਿਰੁੱਧ ਹੋ ਗਏ, ਪਰ ਉਹਨਾਂ ਨੇ ਭਿਖਾਰੀਆਂ ਨੂੰ, ਉਹਨਾਂ ਦੇ ਗੈਂਗ ਨੂੰ ਕੁਝ ਨਹੀਂ ਹੋਣ ਦਿੱਤਾ। ਇਹ ਸਰਕਾਰਾਂ ਦਾ ਰੋਲ ਹੁੰਦਾ। ਦੋ ਹਜ਼ਾਰ ਦਸ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਦੋਂ ਦਿੱਲੀ ਦੇ ਵਿੱਚ ਕਾਮਨਵੈਲਥ ਗੇਮਸ ਹੁੰਦੀਆਂ ਨੇ, ਇੰਟਰਨੈਸ਼ਨਲ ਮੀਡੀਆ ਕਵਰੇਜ ਕਰਨ ਵਾਸਤੇ ਆਇਆ ਵਾ ਹੁੰਦਾ, ਤੇ ਸਰਕਾਰ ਇਹ ਨਹੀਂ ਸੀ ਚਾਹੁੰਦੀ ਕਿ ਇੰਟਰਨੈਸ਼ਨਲ ਮੀਡੀਆ ਦੇ ਸਾਹਮਣੇ ਸਾਡੀ ਇਹ ਇਮੇਜ ਆਵੇ ਕਿ ਸਾਡੇ ਦੇਸ਼ ਦੇ ਵਿੱਚ ਇੰਨੇ ਭਿਖਾਰੀ ਨੇ, ਸਾਡੇ ਦੇਸ਼ ਦੇ ਇਹ ਹਾਲਾਤ ਹੈ। ਸੋ ਕੀ ਕਰਦੇ ਆ ਦਿੱਲੀ ਆ ਸਾਰੇ ਭਿਖਾਰੀਆਂ ਨੂੰ ਤੇ ਬਾਹਰ ਟਰੱਕ ਭਰ ਭਰ ਕੇ ਬਾਹਰ ਲੈ ਜਾਂਦੇ ਆ, ਕਿਸੇ ਨੂੰ ਕਿਤੇ ਕਿਸੇ ਸਿਟੀ ਦੇ ਵਿੱਚ, ਕਿਸੇ ਨੂੰ ਕਿਸੇ ਸਿਟੀ ਦੇ ਵਿੱਚ, ਉੱਥੋਂ ਸਾਰਿਆਂ ਨੂੰ ਰਿਮੂਵ ਕਰ ਦਿੰਦੇ ਆ। ਤੇ ਜਦੋਂ ਹੀ ਗੇਮਾਂ ਕਾਮਨਵੈਲਥ ਗੇਮਾਂ ਖਤਮ ਹੁੰਦੀਆਂ ਨੇ, ਭਿਖਾਰੀ ਦੁਬਾਰਾ ਉੱਥੇ ਆ ਜਾਂਦੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਹੈ, ਇਵਾਂਕਾ ਟਰੰਪ, ਜਦ ਜਿਹੜੀ ਡੋਨਾਲਡ ਟਰੰਪ ਦੀ ਕੁੜੀ ਹੈ ਇਵਾਂਕਾ ਟਰੰਪ, ਉਹ ਹੈਦਰਾਬਾਦ ਆਉਂਦੀ ਹੈ ਤੇ ਉੱਥੋਂ ਦੀ ਗੌਰਮੈਂਟ ਜਿਹੜੀ ਹੈ, ਹੈਦਰਾਬਾਦ ਦੀ ਜਿਹੜੀ ਗੌਰਮੈਂਟ ਹੈ, ਜਦੋਂ ਉਹਨੇ ਆਉਣਾ ਸੀ ਇੱਕ ਮਹੀਨੇ ਵਾਸਤੇ ਟੈਂਪਰੇਰੀ ਤੌਰ ਤੇ ਉਹ ਭੀਖ ਮੰਗਣ ਤੇ ਬੈਨ ਲਾਉਂਦੇ ਆ ਵੀ ਲੋਕਾਂ ਸਾਹਮਣੇ ਸਾਡੀ ਇਮੇਜ ਨਾ ਜਾਵੇ। ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ। ਰੀਸੈਂਟਲੀ ਦੋ ਹਜ਼ਾਰ ਤੇਈ ਦੇ ਵਿੱਚ ਜੀ ਟਵੰਟੀ ਸਮਿਟ ਹੁੰਦਾ ਆ ਦਿੱਲੀ ਦੇ ਵਿੱਚ, ਉਦੋਂ ਵੀ ਸੇਮ ਦੋ ਹਜ਼ਾਰ ਦਸ ਜਿਹੜਾ ਕੁਝ ਕਾਂਗਰਸ ਨੇ ਕੀਤਾ ਸੀ ਉਹ ਬੀਜੇਪੀ ਕਰਦੀ ਆ, ਸੇਮ ਭਿਖਾਰੀਆਂ ਨੂੰ ਚੱਕ ਕੇ ਜਿਹੜੀ ਆ ਉਹ ਬਾਹਰ ਲੈ ਕੇ ਜਾਂਦੇ ਆ, ਤੇ ਜਦੋਂ ਉਹ ਸੰਮੇਲਨ ਖਤਮ ਹੋ ਜਾਂਦਾ ਭਿਖਾਰੀ ਵਾਪਸ ਆ ਜਾਂਦੇ। ਤੇ ਇਹਦਾ ਨੁਕਸਾਨ ਕੀ ਹੁੰਦਾ ਹੈ, ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਇਹਦਾ ਨੁਕਸਾਨ ਕੀ ਹੈ। ਦੇਖੋ, ਮੈਂ ਇਹ ਗੱਲ ਕਲੀਅਰ ਕਹਿਦਾ ਕਿ ਹੋ ਸਕਦਾ ਦਸ ਪਰਸੈਂਟ ਇਸ ਵਿੱਚ ਭਿਖਾਰੀ ਸ਼ਾਮਲ ਹੋਣ, ਹੋ ਸਕਦਾ ਪਚਾਨਵੇਂ ਪਰਸੈਂਟ ਹੋਣ, ਹੋ ਸਕਦਾ ਨੱਬੇ ਪਰਸੈਂਟ ਹੋਣ, ਪਰ ਇਹ ਗੱਲ ਕਲੀਅਰ ਕਲੀਅਰ ਹੈ ਕਿ ਸਾਰੇ ਨਹੀਂ ਹੁੰਦੇ, ਸਾਰੇ ਭਿਖਾਰੀ ਇਸ 'ਚ ਇਨਵੋਲਵ ਨਹੀਂ ਹੁੰਦੇ। ਕਈ ਬੰਦਿਆਂ ਨੂੰ ਤੁਸੀਂ ਕਿਸੇ ਭਿਖਾਰੀ ਨੂੰ ਵੇਖੋਗੇ ਤੇ ਤੁਹਾਨੂੰ ਉਹਦੀ ਬੋਡੀ ਲੈਂਗੁਏਜ ਤੋਂ ਪਤਾ ਲੱਗ ਜਾਏਗਾ ਕਿ ਇਹ ਇਹਦੇ ਜਿਹੜੀਆਂ ਸੱਟਾਂ ਵੱਜੀਆਂ ਨੇ ਇਹਨੂੰ ਨੈਚੁਰਲ ਨੇ ਕਿ ਨਹੀਂ ਅਨਨੈਚੁਰਲ ਨੇ। ਤੇ ਇਹ ਦੇਖਿਓ, ਜਦੋਂ ਤੁਸੀਂ ਇਹ ਇਹਨਾਂ ਨਾਲ ਗੱਲਬਾਤ ਕਰਕੇ ਦੇਖੋਗੇ ਤੇ ਆਪਣਾ ਨਾਮ ਡੁਪਲੀਕੇਟ ਦੱਸਦੇ ਆ ਸਾਰਾ ਕੁਝ। ਹੁਣ ਇੱਕ ਗੱਲ ਇੱਥੇ ਹੋਰ ਨੋਟ ਕਰਨ ਵਾਲੀ ਕਿ ਸਰਕਾਰ ਰਾਸ਼ਨ ਦੀਆਂ ਜਾਂ ਹੋਰ ਮੈਡੀਕਲ ਫੈਸਿਲਿਟੀਆਂ ਬਹੁਤ ਸਹੂਲਤਾਂ ਦਿੰਦੀ ਆ, ਪਰ ਇਹ ਲੈਂਦੇ ਨਹੀਂ। ਕਿਉਂ ਨਹੀਂ ਲੈਂਦੇ? ਕਿਉਂਕਿ ਇਹਨਾਂ ਦੇ ਜਵਾਕ ਚੋਰੀ ਦੇ ਹੁੰਦੇ ਆ, ਉਹਨਾਂ ਦੇ ਆਧਾਰ ਕਾਰਡ ਨਹੀਂ ਬਣੇ ਹੁੰਦੇ। ਜੇ ਤੁਹਾਡੇ ਕੋਲ ਆਧਾਰ ਕਾਰਡ ਹੋਣਗੇ, ਸਾਰੇ ਪਰਿਵਾਰ ਦਾ ਫੈਮਿਲੀ ਦਾ ਆਧਾਰ ਕਾਰਡ ਹੋਊਗਾ, ਫਿਰ ਤੁਸੀਂ ਉਹਨਾਂ ਨੂੰ ਇਹ ਚੀਜ਼ਾਂ ਕਲੇਮ ਕਰ ਸਕਦੇ ਹੋ, ਪਰ ਚੋਰੀ ਦੇ ਜਵਾਕਾਂ ਦਾ ਕਿਵੇਂ ਕਲੇਮ ਕਰੋਗੇ? ਇਹਨਾਂ ਦਾ ਨੁਕਸਾਨ ਇਹ ਹੁੰਦਾ ਕਿ ਜਿਹੜੇ ਬੰਦੇ ਜੈਨੂਅਨ ਲੋੜਵੰਦ ਹੁੰਦੇ ਆ, ਜਿਹੜੇ ਬੰਦੇ ਜੈਨੂਅਨ ਭਿਖਾਰ ਭੀਖ ਮੰਗ ਕੇ ਗੁਜ਼ਾਰਾ ਕਰਦੇ ਆ, ਜਿਹੜੇ ਜੈਨੂਅਨ ਹੈਂਡੀਕੈਪਟ ਹੁੰਦੇ ਆ, ਉਹਨਾਂ ਨੂੰ ਨੁਕਸਾਨ ਹੁੰਦਾ ਹੈ, ਲੋਕ ਉਹਨਾਂ ਨੂੰ ਵੀ ਭੀਖ ਦੇਣ ਤੋਂ ਮਨਾ ਕਰ ਜਾਂਦੇ ਆ। ਇਹ ਗੱਲ ਤੁਸੀਂ ਆਮ ਹੀ ਸੁਣੀ ਹੋਊਗੀ ਕਿ ਕਿਸੇ ਨੂੰ ਤੁਸੀਂ ਚੱਪਲਾਂ ਦਵਾਤੀਆਂ, ਕਿਸੇ ਨੂੰ ਰਾਸ਼ਨ ਦਵਾਤਾ ਤੇ ਉਹ ਵਾਪਸ ਜਾ ਕੇ ਦੁਬਾਰਾ ਫਿਰ ਦੁਕਾਨ ਤੇ ਦੇ ਆਇਆ। ਇਹ ਆਮ ਗੱਲ ਹਰ ਇੱਕ ਬੰਦੇ ਦੇ ਨਾਲ ਕਿਤੇ ਨਾ ਕਿਤੇ ਇਹ ਗੱਲ ਵਾਪਰੀ ਹੁੰਦੀ ਆ। ਸੋ ਇਹਨਾਂ ਦਾ ਬਹੁਤ ਜ਼ਿਆਦਾ ਨੈਟਵਰਕ ਸਟਰੋਂਗ ਆ ਤੇ ਇਹ ਚੀਜ਼ਾਂ ਬਾਰੇ ਕੋਈ ਵੀ ਬੰਦਾ ਆਵਾਜ਼ ਨਹੀਂ ਉਠਾ ਰਿਹਾ। ਤੇ ਜੇ ਤੁਹਾਨੂੰ ਲੱਗਦਾ ਕਿ ਮੇਰੀ ਵੀਡੀਓ ਤੁਹਾਨੂੰ ਜਾਣਕਾਰੀ ਸਹੀ ਲੱਗੇ ਤਾਂ ਇਹਨੂੰ ਅੱਗੇ ਜ਼ਰੂਰ ਸਾਂਝੀ ਕਰਿਓ। ਹੋ ਸਕਦਾ ਕਿਸੇ ਨੈਟਵਰਕ ਦੇ ਵਿੱਚੋਂ ਕਿਸੇ ਦੀ ਜਾਨ ਬਚ ਜਾਏ, ਕਿਉਂਕਿ ਜਿਵੇਂ ਸੁਰੇਸ਼ ਮਾਂਝੀ ਦੀ ਪੂਰੀ ਲਾਈਫ ਜਿਹੜੀ ਆ ਖਤਮ ਹੋ ਗਈ ਸੀ, ਹੋ ਸਕਦਾ ਇਹਨਾਂ ਦੀ ਲਾਈਫ ਜਿਹੜੀ ਉਹ ਖਰਾਬ ਕੀਤੀ ਹੋਵੇ। ਸੋ ਜੇ ਤੁਹਾਨੂੰ ਜਾਣਕਾਰੀ ਸਹੀ ਲੱਗੇ, ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਗੇ ਤੋਂ ਹੋਰ ਡਾਟਾ, ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਹੋਵਾਂਗੇ। ਧੰਨਵਾਦ।